ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਸੋ ਦੋਸਤੋ, ਅੱਜ ਦੀ ਆਪਣੀ ਪਹੁੰਚ ਹੈਗੀ ਆ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਵਸਾਏ ਹੋਏ ਨਗਰ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਪਹੁੰਚੇ ਆ ਤੇ ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ, ਤੇ ਗੁਰਸੇਵਕ ਬਾਈ ਦੇ ਕੋਲੇ ਆਏ ਆ। ਦੋਸਤੋ, ਪਹਿਲਾਂ ਵੀ ਚੰਗੇ ਚੰਗੇ ਪਸ਼ੂ ਧਨ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤੇ ਆ ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਐਸਾ ਪਸ਼ੂ ਧਨ ਦਿਖਾਵਾਂਗੇ ਜੋ ਦੋਸਤੋ ਮਿਲਕਿੰਗ ਵੱਲੋਂ ਬਹੁਤ ਹਾਈਐਸਟ ਕੁਆਲਿਟੀ ਤੇ ਹੁਣ ਚੱਲ ਰਹੀ ਆ। ਅੱਜ ਨੌਵੇਂ ਦਿਨ ਦੇ ਦੌਰਾਨ ਦੋਸਤੋ ਪੰਦਰਾਂ ਪਲੱਸ ਜਿਹੜੀ ਮਿਲਕਿੰਗ ਤੇ ਚੱਲ ਰਹੀ ਆ ਤੇ ਬਾਈ ਗੁਰਸੇਵਕ ਕਹਿੰਦਾ ਵੀ ਅਠਾਰਾਂ ਸਤਾਰਾਂ ਲੀਟਰ ਨਾਰਮਲ ਚੰਗੀ ਸੇਵਾ ਕਰਕੇ ਕੋਈ ਵੀਰ ਇਸ ਮੱਝ ਤੋਂ ਦੁੱਧ ਲੈ ਸਕਦਾ ਹੈ। ਤੇ ਬੱਚਾ ਜਿਹੜਾ ਦੋਸਤੋ ਥੱਲੇ ਮੇਲ ਕਾਫ ਆ। ਪੂਰੀ ਗੱਲਬਾਤ ਆਪਾਂ ਵੀਰ ਗੁਰਸੇਵਕ ਦੇ ਨਾਲ ਕੀਤੀ ਆ ਵੀਡੀਓ ਦੇ ਵਿੱਚ ਤੇ ਤਸੱਲੀ ਨਾਲ ਕੋਈ ਵੀਰ ਦੇਖ ਕੇ ਤਸੱਲੀ ਆਪ ਦੋ ਟਾਈਮ ਤਿੰਨ ਟਾਈਮ ਘਰ ਬੇਝਿਜਕ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਤੀਸਰੀ ਪਾਤਸ਼ਾਹੀ ਦੇ ਵਸਾਏ ਹੋਏ ਨਗਰ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਪਹੁੰਚੇ ਆ ਦੋਸਤੋ। ਤਹਿਸੀਲ ਖਡੂਰ ਸਾਹਿਬ ਆ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਵੀਰ ਗੁਰਸੇਵਕ ਦੇ ਕੋਲੇ ਆਏ ਆ ਦੋਸਤੋ ਤੇ ਪਸ਼ੂ ਤੁਹਾਨੂੰ ਇਸ ਘਰੋਂ ਆਪਾਂ ਬਹੁਤ ਜਲਦੀ ਜਿਹੜੀ ਅਪਡੇਟ ਉਹ ਦੇ ਦਈਦੀ ਆ। ਤੇ ਪਸ਼ੂ ਜੇਕਰ ਦੋਸਤੋ ਆਪਾਂ ਗੱਲ ਕਰੀਏ ਤੇ ਮੱਝਾਂ ਆਉਂਦੀਆਂ ਨੇ ਤੇ ਮੱਝਾਂ ਵੀ ਤਕਰੀਬਨ ਕੋਈ ਸੋਲਾਂ ਸਤਾਰਾਂ ਅਠਾਰਾਂ ਲੀਟਰ ਮੌਜੂਦਾ ਜਿਹੜਾ ਦੋਸਤੋ ਅੱਗੇ ਦੁੱਧ ਦੇਣਗੀਆਂ ਨਹੀਂ, ਬਿਲਕੁਲ ਜਿਹੜਾ ਦੁੱਧ ਉਹਨਾਂ ਦੇ ਕੋਲ ਹਾਜ਼ਰ ਹੁੰਦਾ ਹੈ, ਚੁਆਈ ਤੁਸੀਂ ਕਰਕੇ ਲੈ ਕੇ ਜਾਣੀ ਆ। ਉਹੋ ਜਿਹੇ ਪਸ਼ੂ ਜਿਹੜੇ ਆ ਬਿਲਕੁਲ ਤੁਹਾਡੇ ਸਾਹਮਣੇ ਜਿਹੜੇ ਦੋਸਤੋ ਆਪਾਂ ਪੇਸ਼ ਕਰਦੇ ਆ ਇਸ ਘਰੋਂ। ਸੋ ਬਾਕੀ ਆਓ ਵਿਜ਼ਿਟ ਕਰੋ, ਤਸੱਲੀ ਕਰੋ। ਬਾਕੀ ਸ਼੍ਰੀ ਗੋਇੰਦਵਾਲ ਸਾਹਿਬ ਜਿਹੜੀ ਦੋਸਤੋ ਉਹ ਵੀ ਜਿਹੜਾ ਤੁਸੀਂ ਜ਼ਰੂਰ ਮੱਥਾ ਟੇਕੋ, ਬਾਉਲੀ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਵੀਰ ਗੁਰਸੇਵਕ ਸਿੰਘ ਦੇ ਪਸ਼ੂ ਤੁਸੀਂ ਜਿਹੜੇ ਆ ਦੋਸਤੋ ਵੇਖ ਕੇ, ਚੁਆਈ ਕਰਕੇ, ਤਸੱਲੀ ਕਰਕੇ ਉਹ ਖਰੀਦ ਕਰ ਸਕਦੇ ਹੋ। ਅੱਜ ਦੋਸਤੋ ਆਪਾਂ ਅੱਜ ਦੋਸਤੋ ਸੋਲਾਂ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਗੱਲਬਾਤ ਆ ਵੀਰ ਗੁਰਸੇਵਕ ਦੇ ਨਾਲ ਕਰਾਂਗੇ। ਤੇ ਅੱਜ ਦੋਸਤੋ ਇਸ ਮੱਝ ਦੀ ਚੁਆਈ ਵੀ ਤੁਸੀਂ ਬਿਲਕੁਲ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪੰਦਰਾਂ ਕਿਲੋ ਦੁੱਧ ਬਿਲਕੁਲ ਨੈਟ ਹਾਜ਼ਰ ਆ। ਚੁਆਈ ਧਾਰ ਪਸਮਾ ਇੱਕ ਨੰਬਰ ਆ। ਬਾਕੀ ਪੂਰੀ ਡਿਟੇਲ ਆਪਾਂ ਬਾਈ ਗੁਰਸੇਵਕ ਦੇ ਨਾਲ ਗੱਲਬਾਤ ਕਰ ਲਾਂਗੇ, ਠੀਕ ਆ ਜੀ। ਥਣ ਚੱਡੇ ਦੇ ਤੁਸੀਂ ਸਫਾਈ ਵੇਖ ਸਕਦੇ ਹੋ ਤੇ ਵੀਡੀਓ ਦਾ ਟਾਈਮ ਜਿਹੜਾ ਦੋਸਤੋ ਪੌਣੇ ਕੁ ਪੰਜ ਵਜੇ, ਪੰਜ ਵਜੇ ਸ਼ਾਮ ਦਾ ਹੈਗਾ। ਸੋ ਆਓ ਕਰਦੇ ਆ ਗੱਲਬਾਤ ਵੀਰ ਗੁਰਸੇਵਕ ਦੇ ਨਾਲ, ਪੁੱਛਦੇ ਆ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਸ ਮੱਝ ਦੀ, ਠੀਕ ਆ। ਜਿਸ ਵੀਰ ਨੂੰ ਮੱਝ ਪਸੰਦ ਆਊਗੀ, ਜਿਸ ਫਾਰਮਰ ਵੀਰ ਨੂੰ, ਆਪਦੀ ਦੋ ਟਾਈਮ ਚੁਆਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਆ ਜੀ। ਸੋ ਵੱਡੀ ਤੇ ਬਿਲਕੁਲ ਐਕਸਟਰਾ ਆਰਡੀਨਰੀ ਜਿਹੜੀ ਦੋਸਤੋ ਸ਼ਾਨਦਾਰ ਤੇ ਲਾਜਵਾਬ ਜਿਹੜੀ ਦੋਸਤੋ ਇਹ ਮੱਝ ਤੁਹਾਨੂੰ ਦਿਖਾਵਾਂਗੇ, ਠੀਕ ਆ। ਵੈਸੇ ਤੁਸੀਂ ਝੋਟੀ ਵੀ ਗਿਣ ਸਕਦੇ ਹੋ, ਦੂਜੇ ਸੂਏ ਜਾਂ ਤੀਜੇ, ਉਹ ਗੱਲਬਾਤ ਆਪਾਂ ਗੁਰਸੇਵਕ ਦੇ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਗੁਰਸੇਵਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ ਕੀ ਹਾਲ ਚਾਲ ਨੇ?
ਵਧੀਆ, ਚੜ੍ਹਦੀ ਕਲਾ ਵਾਹਿਗੁਰੂ ਜੀ।
ਆਹਾ, ਲੈਂਦੇ ਮੌਜ ਸਰਕਾਰਾਂ।
ਹਾਂਜੀ ਹਾਂਜੀ, ਮਹਾਰਾਜ ਦਵਾਉਂਦੇ ਇਹਦੇ।
ਆਹਾ ਆਹਾ, ਠੀਕ ਆ ਠੀਕ ਆ।
ਹਾਂਜੀ
ਤੇ ਬਾਈ ਗੁਰਸੇਵਕ, ਪਸ਼ੂ ਪਿਛਲੀ ਪਿਛਲੀ ਵੀਡੀਓ ਦੇ ਵਿੱਚ ਵੀ ਇੱਕ ਆਪਾਂ ਮੱਝ ਚੰਗੀ ਖਾਸੀ ਵੱਡੀ ਸਾਹਮਣੇ ਪੇਸ਼ ਕੀਤੀ ਸੀ, ਜਿਹਦਾ ਮੈਨੂੰ ਲੱਗਦਾ ਵੀ ਘੱਟੋ ਘੱਟ ਦੁੱਧ ਸੋਲਾਂ ਸਤਾਰਾਂ ਲੀਟਰ ਮੌਕੇ ਦਾ ਹਾਜ਼ਰ ਸੀਗਾ।
ਹਾਂਜੀ ਵਾਹਿਗੁਰੂ ਜੀ।
ਤੇ ਗਾਵਾਂ ਵੀ ਆਪਾਂ ਕਾਫੀ ਲਿਆ ਕੇ ਚਲੋ ਸੇਲ ਕੀਤੀਆਂ ਨੇ। ਪਸ਼ੂ ਚੰਗਾ ਆਉਂਦਾ ਵੀ ਦੁੱਧ ਜਿੰਨਾ ਕਿਹਾ ਜਾਂਦਾ ਵੀ ਉਹਨਾਂ ਭੈਣ ਭਰਾ ਨੂੰ ਪੁੱਛਿਆ ਬਾਅਦ ਵਿੱਚ ਵੀ ਆਊਟਪੁੱਟ ਲਈ ਹੈ ਵੀ ਵਾਕਈ ਉਹਨਾਂ ਦੁੱਧ ਚੋ ਵੀ ਰਹੇ ਅੱਗੋਂ।
ਹਾਂਜੀ ਵਾਹਿਗੁਰੂ ਜੀ। ਬਾਬਾ ਜੀ, ਆਪਾਂ ਵੀਰਾਂ ਨੂੰ ਇਹੀ ਗੱਲ ਕਹੀ ਦੀ ਵੀ ਆਪਦੀ ਤਸੱਲੀ ਕਰਕੇ ਇੱਥੋਂ ਮੇਰੇ ਘਰੋਂ ਖੜੋ ਦੁੱਧ ਦੀ, ਠੀਕ ਹੈ ਜੀ।
ਹੂੰ ਆਹੋ
ਗਾੜੀ ਆਪਣੀ ਸੇਵਾ ਦੇ ਵੀ, ਪਰ ਆਪਣੀ ਸੇਵਾ ਦੇ ਵੀ ਜਿਹੜੇ ਪਸ਼ੂ ਦੁੱਧ ਆ, ਉਹ ਵੀ ਚਾਰ ਡੰਗ ਅਗਲੇ ਦੇ ਘਰੇ ਦੇਣਗੇ ਆਪਣੀ ਸੇਵਾ ਦਾ।
ਹੂੰ ਹੂੰ ਹਾਂਜੀ, ਬਿਲਕੁਲ
ਬਾਕੀ ਵੀਰ ਜੀ ਪਾਏ ਦਾ ਗਾੜੀ।
ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਅਜੇ ਤੱਕ ਮਹਾਰਾਜ ਦੀ ਕਿਰਪਾ ਨਾਲ ਚਲੋ ਵੀ ਲਾਮਾ ਤੇ ਅਜੇ ਤੱਕ ਆਇਆ ਨਹੀਂ ਆ, ਮਹਾਰਾਜ ਬਚਾ ਕੇ ਹੀ ਰੱਖੇ।
ਹਾਂ,
ਅਗਲੇ ਨੂੰ ਆਪਾਂ ਬਾਈ ਆਪਾਂ ਕਿਲੋ ਘੱਟ ਹੀ ਦੱਸੀ ਦਾ।
ਸਹੀ ਹੈ ਜੀ, ਸਹੀ।
ਹਾਂਜੀ, ਬਾਕੀ ਤੁਸੀਂ ਮੱਝ ਵੇਖ ਹੀ ਲਈ ਆ, ਕੱਦ ਕਾਠ ਵਾਲੀ ਮੈਂ ਆ, ਭਾਵੇਂ ਕੋਈ ਝੋਟੀ ਗਿਣ ਲੇ, ਕੋਈ ਮੈਂ ਗਿਣ ਲੇ, ਨਾ ਆਪਾਂ ਝੋਟੀ ਕਹਿੰਦੇ ਨਾ ਆਪਾਂ ਮੈਂ ਕਹਿੰਦੇ, ਕੋਈ ਵੀਰ ਆਪਦੀ ਸਮਝ ਨਾ ਕਰੇ।
ਤੇ ਹੂੰ ਹੂੰ ਅੱਜ ਫਿਲਹਾਲ ਆਪਾਂ ਇਸ ਵੀਡੀਓ ਦੇ ਵਿੱਚ ਇੱਕ ਨਗ ਜਿਹੜਾ ਇਹ ਝੋਟੀ ਦਿਖਾਉਣੀ ਹੈ ਜੀ।
ਹਾਂਜੀ, ਕੱਲੀ ਇਹੀ ਦਿਖਾਉਣੀ ਹੈ ਜੀ।
ਤੇ ਬਾਬਾ ਜੀ ਪੂਰੀ ਡਿਟੇਲ ਕਰੋ ਸਾਂਝੀ ਵੀ ਸੂਆ ਕਿੰਨਵਾਂ ਸੂਈ ਆ?
ਇਹ ਸੂਆ ਵੀਰ ਜੀ ਘਰ ਵਾਲਿਆਂ ਦੇ ਦੂਜਾ, ਠੀਕ ਹੈ ਜੀ।
ਆ
ਬਾਕੀ ਤੁਸੀਂ ਵੀਰ ਜੀ ਵੇਖ ਲਓ, ਤੀਜਾ ਵਾ ਤੇ ਦੂਜਾ ਵਾ, ਇਹ ਆਪਣੀ ਸਮਝ ਕੋ ਲਾਵੇ ਮੇਰਾ।
ਲਓ ਜੀ, ਸੂਆ ਦੋਸਤੋ ਕੋਈ ਤੀਜਾ ਵੀਰ ਕਾਊਂਟ ਕਰ ਲਓਗਾ ਤਾਂ ਵੀ ਆਪਦੀ ਸਮਝ ਆ ਤੁਹਾਡੀ ਆ, ਦੂਜੇ ਸੂਏ ਦੇ ਕਾਊਂਟ ਕਰੋਗੇ ਤਾਂ ਵੀ ਠੀਕ ਆ।
ਹਾਂਜੀ, ਬਾਕੀ ਵੇਖੋ ਵੀਰ ਜੀ, ਕੱਦ ਕਾਠ ਵਾਲੀ ਮੈਂ ਆ।
ਫੁੱਲ ਵੱਡੇ ਕੱਦ ਕਾਠ ਦੀ ਜਿਹੜੀ ਦੋਸਤੋ ਇਹ ਮੈਂ ਆ, ਠੀਕ ਆ। ਮੱਝ ਪੂਰੇ ਵੱਡੇ ਕੱਦ ਕਾਠ ਦੀ ਆ, ਮੂੰਹ ਮੱਥਾ, ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ। ਤੇ ਪਿੱਠ ਪੁੱਠਾ ਵੀ ਮੈਂ ਤੁਹਾਨੂੰ ਦਿਖਾਉਣਾ। ਬਾਬਾ ਜੀ ਮਾੜਾ ਪਰਲੇ ਬੰਨੇ ਥੋੜਾ ਐ ਨੂੰ ਵੇਖਿਓ ਜੀ, ਠੀਕ ਆ ਜੀ। ਸ਼ਾਨਦਾਰ ਤੇ ਲਾਜਵਾਬ ਚੀਜ਼ ਹੈ ਜਿਹੜੀ ਦੋਸਤੋ ਤੁਹਾਨੂੰ ਦਿਖਾਉਣ ਡਏ, ਠੀਕ ਹੈ ਜੀ। ਐਕਸਟਰਾ ਆਰਡੀਨਰੀ ਹਾਈਟ ਕੱਦ ਐਕਸਟਰਾ ਆਰਡੀਨਰੀ ਆ। ਬਾਕੀ ਅਡਰ ਕੁਆਲਿਟੀ ਹੈ ਜਿਹੜੀ ਦੋਸਤੋ, ਵੀਰ ਸੇਵਕ ਕਹਿੰਦਾ ਵੀ ਮਾਰਨਿੰਗ ਜਿਹੜੀ ਆ ਛੇ ਕੁ ਵਜੇ ਚਵਾਈ ਕੀਤੀ ਹੈ, ਹੁਣ ਟਾਈਮ ਪੰਜ ਵਜੇ ਹਜੇ, ਤੇ ਪੂਰੇ ਛੇ ਵਜੇ ਜਿਹੜਾ ਦੋਸਤੋ ਬਿਲਕੁਲ ਜਿਹੜਾ ਪੰਡਾ ਪਾ ਦੇਣੀਆਂ ਕਰਮਾਂ ਵਾਲੀ ਨੇ। ਸੋ ਅਡਰ ਕੁਆਲਿਟੀ ਕਾਫੀ ਖੂਬਸੂਰਤ, ਚੰਗੀ, ਵਧੀਆ ਅਡਰ ਕੁਆਲਿਟੀ। ਬਾਕੀ ਆਪਾਂ ਵੀਡੀਓ ਜਿਹੜੀ ਦੋਸਤੋ ਇੱਕ ਪਹਿਲਾਂ ਪਾਈ ਸੀ ਇਸ ਘਰੋਂ, ਤੇ ਬਹੁਤ ਵੀਰਾਂ ਨੇ ਪਸੰਦ ਕੀਤੀ ਸੀਗੀ, ਬਹੁਤੇ ਵੀਰਾਂ ਦੇ ਫੋਨ ਕਾਲਾਂ ਵੀ ਆਈਆਂ ਸੀ ਵੀ ਇਹੋ ਜਿਹਾ ਪਸ਼ੂ ਜਦੋਂ ਨਿਕਲੇ ਤਾਂ ਬਿਲਕੁਲ ਸਾਹਮਣੇ ਪੇਸ਼ ਕੀਤਾ ਜਾਵੇ। ਤੇ ਜੰਪਲ ਜਿਹੜੀ ਆ ਦੋਸਤੋ ਹਰਿਆਣੇ ਦੀ ਆ, ਠੀਕ ਆ। ਮੋਸਟਲੀ ਐਡੇ ਹਵਾਨੇ ਚੱਡੇ ਵਾਲੀ, ਐਡੇ ਵੱਡੇ ਕੱਦ ਕਾਠ ਵਾਲੀ ਜਿਹੜੀ ਚੀਜ਼ ਆ ਦੋਸਤੋ ਆਪਾਂ ਹਰਿਆਣੇ ਤੋਂ ਵੀਰਾਂ ਦਾ ਵੀ ਆਪਾਂ ਲੈ ਕੇ ਆਂਦੀ ਆ। ਤੇ ਗੁਰਸੇਵਕ ਭਾਈ ਹਿਸਟਰੀ ਕੀ ਆ ਪਿਛੋਕੜ?
ਆ ਪਿਛੋਕੜ ਵੀਰ ਜੀ ਇਹਦਾ ਵੀ ਜਾਣੀ ਕਿ ਸਰਸੇ ਦਾ, ਸਰਸੇ ਜੋ ਆਈ ਸੀ ਇਹ ਜਗਰਾਵੀਂ ਮੋਗੇ ਸਾਈਡ।
ਹਾਂ, ਸਰਸੇ ਹਿਸਾਰ ਆਈ।
ਹਾਂਜੀ, ਉੱਥੋਂ ਆਈ ਉੱਥੇ ਉਹਨਾਂ ਦੇ ਹੱਥ ਦੀ ਚਵਾਈ ਅਠਾਰਾਂ ਲੀਟਰ ਦੀ ਚਵਾਈ ਹੋਈ ਆ ਪਿਛਲੇ ਸੂਏ ਦੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ
ਬਾਕੀ ਜਿਹੜਾ ਇਸ ਟਾਈਮ ਦੁੱਧ ਰੈਡੀ ਜਿਹੜਾ ਆਪਾਂ ਬਣਾ ਦੇਣਾ ਪੰਦਰਾਂ ਲੀਟਰ, ਵੀਰ ਆਣ ਕੇ ਮੇਲੇ ਦੁੱਧ ਜਿੰਨਾ ਮਰਜ਼ੀ ਹੋਵੇ, ਸੋਲਾਂ ਜੇ ਸਤਾਰਾਂ ਜੇ ਪੰਦਰਾਂ ਲੀਟਰ ਆਪਦਾ ਦੁੱਧ ਜਿਹੜਾ ਮਰਜ਼ੀ ਵੀਰ ਆਣ ਕੇ ਮੇਲੇ ਦਾ ਲੀਟਰ ਨਾਲ ਲੈ ਕੇ ਆਵੇ ਵੀਰ ਜੀ।
ਹਾਂਜੀ, ਪੰਦਰਾਂ ਲੀਟਰ ਬਿਲਕੁਲ ਹਾਜ਼ਰ ਇਹਦੇ ਕੋਲ। ਹਾਂ।
ਠੀਕ ਹੈ ਜੀ।
ਹੂੰ
ਬਾਕੀ ਜੇ ਏਡੀ ਮੈਂ ਨੇ ਸੰਧੂ ਸਾਹਿਬ ਦੁੱਧ ਨਾ ਦਿੱਤਾ ਤੇ ਦੇਣਾ ਕਿੰਨੇ ਆ?
ਅੱਜ ਦਿਨ ਅੱਠ ਦਿਨਾਂ ਦੀ,
ਅੱਠਾਂ ਨੌਵਾਂ ਦਿਨਾਂ ਦਾ ਸੂਆ ਜੀ।
ਅੱਠਾਂ ਨੌਂ ਦਿਨਾਂ ਦਾ ਦੋਸਤੋ ਸੂਆ ਤੇ ਪੰਦਰਾਂ ਲੀਟਰ, ਕੋਈ ਪਾਈਆ ਘਟਦਾ ਨਹੀਂ, ਵੱਧ ਭਾਵੇਂ ਜਾਵੇ, ਇਸ ਤਰ੍ਹਾਂ ਹੀ ਆ ਜੀ, ਪਾਈਆ ਵਧੂ ਖੰਡ।
ਹਾਂਜੀ ਵਾਹਿਗੁਰੂ ਜੀ। ਮੈਂ ਨਾ ਪਾਈਆ ਵਧੂਗਾ, ਇਹ ਨਹੀਂ ਆ ਵੀ ਬਾਬਾ ਜੀ ਜੇ ਸੰਧੂ ਸਾਹਿਬ ਆਪਾਂ ਪੰਦਰਾਂ ਲੀਟਰ ਕਿਹਾ ਤੇ ਅਗਲੇ ਦੇ ਘਰੇ ਜਾ ਕੇ ਦਸ ਕਿਲੋ ਦੁੱਧ ਨਿਕਲੇ, ਇੰਨਾ ਇੰਨਾ ਦੁੱਧ ਨਹੀਂ ਟੁੱਟਦਾ ਹੁੰਦਾ।
ਹੂੰ
ਠੀਕ ਹੈ ਨਾ ਜੀ। ਬਾਕੀ ਓਪਰੇ ਥਾਂ ਦਾ ਕਰਕੇ ਕਿਲੋ ਖੰਡ ਦਾ ਤਾਂ ਠਾਂ ਹੋ ਸਕਦਾ ਵਾ।
ਹੂੰ
ਤੇ ਯਾਨੀ ਕਿ ਮੈਂ ਜਾ ਕੇ ਕਹਾਂ ਵੀ ਜੇ ਹੁਣ ਮੈਂ ਪੰਦਰਾਂ ਵੀਡੀਓ ਦੇ ਵਿੱਚ ਕਹਿ ਤਾ ਅਗਲਿਆਂ ਦੇ ਘਰੇ ਜਾ ਕੇ ਦੁੱਧ ਦਸ ਕਿਲੋ ਦਵੇ ਮੈਂ, ਠੀਕ ਤੇ ਨਹੀਂ, ਉਹਦਾ ਕੀ ਫਾਇਦਾ।
ਹੂੰ ਨਹੀਂ ਜੀ, ਬਿਲਕੁਲ ਇਹਨਾਂ ਫਰਕ ਨਿਕਲਦਾ ਵੀ ਨਹੀਂਗਾ।
ਹਾਂਜੀ, ਇਹ ਆ ਕਟਾ ਵੀਰ ਜੀ ਯਾਰ।
ਤੇ ਇਹਦੇ ਮਗਰ ਕੱਟਾ ਕਿਹੜਾ ਜੀ? ਆਹ ਮੇਲ ਕਾਫ ਆ, ਠੀਕ ਆ ਜੀ।
ਹਾਂਜੀ,
ਆ ਵਧੀਆ ਚੰਗੀ ਜਿਹੜੀ ਦੋਸਤੋ ਮੱਝ ਦੀ ਹਾਈਟ ਆ, ਮੈਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਊਂਗਾ।
ਪੂਰੀ ਵੀਰ ਜੀ ਹਾਈਟ ਆ, ਕਿਸੇ ਬੰਨੇ ਨਿੰਦਣ ਵਾਲੀ ਨਹੀਂ।
ਤੇ
ਮੈਂ ਬਰੀਕ ਚਮੜੀ ਦੀ ਆ, ਵੇਖ ਲਓ ਉੱਤੇ ਵੇਖੋ ਆ ਚੀਜ਼, ਕੱਲੀ ਕੱਲੀ ਨਾੜ ਦਿੰਦੀ ਆ ਮੈਂ, ਮਗਰੋਂ ਥਣ ਬਹਾਨੇ ਤੇ ਸਾਰਾ ਕੋਈ ਨਾੜਾ ਕੱਲੀਆਂ ਕੱਲੀਆਂ।
ਠੀਕ ਆ, ਫੁੱਲ ਵੱਡੀ ਹਾਈਟ ਆ। ਹਾਂ ਲਓ ਜੀ,
ਫਿਰ ਬਾਬਾ ਜੀ ਚਾਰੂ ਬੜੀ ਮੈਂ ਨੂੰ ਜੋ ਮਰਜ਼ੀ ਪਾਈ ਜਾਓ, ਮੈਂ ਨੂੰ ਭਾਵੇਂ ਹੁਣੇ ਤੁਹਾਡੇ ਸਾਹਮਣੇ ਪੱਠੇ ਪਾ ਲਓ। ਇੱਧਰ ਵਾਲ
ਗੁਰਸੇਵਕ ਵੀਰ ਕਹਿੰਦਾ ਵੀ ਚਾਰੂ ਬਹੁਤ ਆ, ਠੀਕ ਆ ਜੀ।
ਇੱਧਰ ਵੀਰ ਜੀ ਆਵੇ ਨਾੜ, ਇੱਧਰ ਵੇਖੋ
ਤੇ ਬਹੁਤ ਅੱਛਾ ਐਕਸੀਲੈਂਟ ਜਿਹੜਾ ਪਸ਼ੂ ਧਨ ਆ ਦੋਸਤੋ, ਠੀਕ ਆ। ਤੇ ਹਵਾਨੇ ਤੇ ਤੁਸੀਂ ਜਿਹੜੀ ਵੇਣ ਵੇਖੋਗੇ ਕਾਫੀ ਜ਼ਿਆਦੀ ਆ, ਜਿਵੇਂ ਬਿਲਕੁਲ ਫੁਲਕਾਰੀ ਤੇ ਕਢਾਈ ਕੀਤੀ ਹੁੰਦੀ ਨਾ ਵੀ ਉਸ ਤਰ੍ਹਾਂ ਦੀ ਵੇਣ ਜਿਹੜੀ ਆ ਉਹ ਨਜ਼ਰ ਆਊਗੀ। ਤਾਂ ਬਿਲਕੁਲ ਮੋਟੇ ਪਾਈਪ ਵਰਗੀ ਜਿਹੜੀ ਦੋਸਤੋ ਮਿਲਕ ਵੇਨ ਹੈ। ਸੋ ਬਹੁਤ ਖੂਬਸੂਰਤ ਚੱਡੇ ਦੀ ਆ ਦੋਸਤੋ ਮਾਲਕਣ ਆ, ਚੰਗੇ ਮਿਲਕ ਦੀ ਮਾਲਕਣ ਆ। ਅੱਜ ਅੱਠਾਂ ਨੌਵਾਂ ਦਿਨਾਂ ਦੇ ਵਿੱਚ ਪੰਦਰਾਂ ਕਿਲੋ ਹਾਜ਼ਰ ਦੁੱਧ ਆ ਜਿਹੜਾ ਕਿਸੇ ਨੇ ਚੋ ਲੈਣਾ ਆਣ ਕੇ, ਠੀਕ ਆ ਜੀ। ਇੱਕ ਗੱਲ ਹੁੰਦੀ ਦੋਸਤੋ ਵੀ ਦਊਗੀ, ਇੱਕ ਹੁੰਦਾ ਵੀ ਬਿਲਕੁਲ ਮੌਕੇ ਤੇ ਪ੍ਰੈਜ਼ੈਂਟ ਟਾਈਮ ਜਿਹੜਾ ਦੋਸਤੋ ਹਾਜ਼ਰ ਹੈ।
ਬਾਬਾ ਜੀ ਸੰਧੂ ਸਾਹਿਬ ਦੁੱਧ ਦੇ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਮੈਂ ਦੁੱਧ ਚਵਾਊਗੀ ਵੀਰ ਜੀ।
ਬਿਲਕੁਲ ਹਜੇ ਸੇਵਾ ਨਾਰਮਲ ਹੋਣੀ ਆ ਆਪਣੀ ਵੈਸੇ।
ਬਾਬਾ ਜੀ ਮੰਨ ਲਓ ਸੇਵਾ ਨੋਰਮਲ ਲਾ ਲਓ, ਫੁੱਲ ਸੇਵਾ ਲਾ ਲਓ, ਕੋਈ ਵੀ ਜਿੱਦਾਂ ਦੀ ਮਰਜ਼ੀ ਸੇਵਾ ਲਾ ਲੇ, ਬਾਕੀ ਅਗਲੇ ਦੇ ਘਰ ਦੀ ਸੇਵਾ।
ਹਾਂ ਹਾਂ
ਮੰਨ ਲਓ ਜੇ ਅੱਠ ਨੌ ਦਿਨ ਹੋਏ ਨੇ ਮੈਲਾ ਛੱਡ ਕੇ ਵੀ ਵੀਹਾਂ ਦਿਨਾਂ ਨੂੰ ਜਾ ਕੇ ਮੈਂ ਪੂਰੇ ਦੁੱਧ ਦੇ ਆਉਂਦੀ ਆ ਵੀਰ ਜੀ।
ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ। ਬਾਕੀ ਮਿਣ ਕੇ ਦੁੱਧ ਬਾਬਾ ਜੀ ਕਹਿਣਾ ਸੌਖਾ ਵਾ, ਜਦੋਂ ਆਪਾਂ ਬਣਾਈਏ ਪਤਾ ਉਦੋਂ ਲੱਗਦਾ ਜੀ।
ਦਿਖਾਈਏ ਵੀਰ ਗੁਰਸੇਵਕ ਮਾੜਾ ਖੋਲ ਕੇ,
ਲਓ ਬਾਬਾ ਜੀ ਇਹ ਫਿਰ ਸੰਧੂ ਸਾਹਿਬ ਚਾਲ
ਖੋਲ ਕੇ ਤੋੜ ਕੇ ਦਿਖਾਉਣੇ ਆ ਦੋਸਤੋ ਤੁਹਾਨੂੰ ਕੁਆਲਿਟੀ ਕੀ ਆ, ਦਿਖਾਉਣੇ ਆ ਖੋਲ।
ਚਾਲ ਵੇਖਿਓ ਮੈਂ ਦੀ ਚਾਲ ਬਾਬਾ ਜੀ ਚਾਲ।
ਠੀਕ ਆ। ਫਿਲਹਾਲ ਆਪਣਾ ਜਿਹੜੀ ਬਾਲਟੀ 'ਚ ਪੈਂਦਾ ਆਪਣੇ ਘਰੋਂ ਪੰਦਰਾਂ ਕਿਲੋ ਆ, ਉਹਦੇ ਬਿਹਾਫ 'ਤੇ ਕੋਈ ਸੌਦਾ ਕਰੇ।
ਜਿੱਦਾਂ ਮਰਜ਼ੀ ਵੀਰ ਜੀ ਆਪਦੀ ਤਸੱਲੀ ਕਰਕੇ ਕੋਈ ਵੀਰ ਚੋਗੇ, ਦੋ ਡੰਗ ਤਸੱਲੀ ਕਰਕੇ ਖੜੇ।
ਤੇ ਦੱਸੋ ਕੀ ਕੀਮਤ ਆ, ਮੁੱਲ ਕੀ ਆ, ਲੈਣ ਦੇਣ ਕੀ ਆ, ਉਹ ਦੱਸ ਦਿਓ, ਸਾਰੀ ਗੱਲ ਕਲੀਅਰ ਕਰ ਦਿਓ।
ਕੀਮਤ ਸੰਧੂ ਸਾਹਿਬ ਭਾਵੇਂ ਐਵੇਂ ਇੱਕ ਸੱਠ ਮੰਗੀ ਨਾ ਸੱਤਰ ਮੰਗੀ ਨਾ, ਫਾਇਦਾ ਕੋਈ ਨਹੀਂ ਆ। ਮੁੱਲ ਆਪਾਂ ਡੇਢ ਕਰਦੇ ਆ ਜੀ, ਵਿੱਚੋਂ ਮਾਨਤਾਨ ਕਰ ਦਾਂਗੇ ਜਿੰਨਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਵੇਖ ਲਓ।
ਹਾਂਜੀ,
ਜੇ ਮੱਝ 'ਚ ਕੋਈ ਕਮੀ ਹੈਗੀ ਤਾਂ ਦੱਸ ਦਿਓ।
ਡੇਢ ਲੱਖ।
ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਮੱਝ ਦੋਸਤੋ ਬਿਲਕੁਲ ਇਹਨਾਂ ਹੱਕ ਵੀ ਰੱਖਦੀ ਆ ਤੇ ਬਾਕੀ ਕਿਸੇ ਵੀਰ ਨੇ ਤਸੱਲੀ ਕਰਨੀ ਆ, ਸੌਦਾ ਕਰਨ ਲੱਗਿਆ ਕੋਈ ਮੁੱਲ ਹੇਠਾਂ ਉੱਪਰ ਕਰਨਾ, ਥੋੜ੍ਹਾ ਮਾਣ ਤਾਣ ਹੋਊਗਾ ਜੋ ਵੀ ਆ ਉਹ ਮੌਕੇ 'ਤੇ ਆ। ਠੀਕ ਆ ਜੀ, ਜ਼ਰੂਰ ਹੋ ਜਾਊਗਾ, ਖੁੱਲ੍ਹਾ ਮਾਣ ਤਾਣ ਹੋ ਜਾਊਗਾ, ਕੋਈ ਭੀੜ ਸੰਗੀੜ ਵਾਲੀ ਗੱਲ ਇਸ ਘਰੋਂ ਤੁਹਾਨੂੰ ਨਹੀਂ ਮਿਲੂਗੀ ਵੀ ਕੋਈ ਹਜ਼ਾਰ ਪੰਜ ਸੌ ਛੱਡਣ ਵਾਲੀ ਗੱਲ ਹੋਊਗੀ, ਜਿੰਨਾ ਵੀ ਤੁਸੀਂ ਕਹੋਗੇ ਓਨਾ ਛੱਡਿਆ ਜਾਊਗਾ।
ਗੱਲ ਇੱਕ ਗੱਲ ਬੇਨਤੀ ਇਹ ਕਰਨੀ ਸੰਧੂ ਸਾਹਿਬ, ਚਲੋ ਕਈ ਵੀਰ ਮੱਝ ਕਈ ਫੋਨ ਕਰਦੇ ਆ ਜੀ ਐ ਜੀ ਸੱਦ ਕੇ ਲਾਉਣ ਵੀਰ ਫੋਨ, ਪਰ ਕਈ ਵੀਰ ਇਹੋ ਜਿਹੇ ਹੈਗੇ ਆ ਕਈ ਫੋਨ ਲਾ ਕੇ ਪਤਾ ਕੀ ਕਰਦੇ ਸੰਧੂ ਸਾਹਿਬ ਵੀ ਬਾਬਾ ਜੀ ਇੰਨਾ ਦੁੱਧ ਦਊਗੀ, ਮੈਂ ਪੰਦਰਾਂ ਕਿਲੋ ਦੁੱਧ ਹੈਗਾ ਜੀ, ਵੀ ਇੰਨਾ ਦੁੱਧ, ਆਪਦੀ ਤਸੱਲੀ ਕਰਨ ਆਣੇ, ਠੀਕ ਆ।
ਯਾਰ ਤਸੱਲੀ ਕਰਨਾ ਨਾ ਉਹਨਾਂ ਵੀਰਾਂ ਨੂੰ ਖੁੱਲ੍ਹਾ ਸੱਦਾ ਤਾਂ ਨਾ ਭੈਣ ਭਰਾਵਾਂ ਨੂੰ ਵੀ ਯਾਰ ਤਸੱਲੀ ਕਰ ਲਓ, ਪੰਦਰਾਂ ਕਿੱਲੋ ਕੱਲਾ ਵਾਲਾ ਨਹੀਂ ਗਾ ਇਹ, ਤਸੱਲੀ ਵਾਲਾ ਵੀ ਜਿਹੜਾ ਬਾਲਟੀ 'ਚ ਪੈਂਦਾ
ਹਾਂਜੀ ਹਾਂਜੀ। ਕੋਈ ਆਪਾਂ ਨੂੰ ਸਾਈ ਦਾ ਲਾਲਚ ਵੀ ਨਹੀਂ ਹੈਗਾ ਬਾਬਾ ਜੀ, ਕੋਈ ਦੋ ਹਜ਼ਾਰ ਪਾ ਦੇ ਹਜ਼ਾਰ ਪਾ ਦੇ, ਕੋਈ ਲਾਲਚ ਨਹੀਂ ਹੈ, ਜ਼ਬਾਨਾਂ ਦੇ ਸਿਰ ਤੇ ਹੀ ਆ। ਜੇ ਕੋਈ ਜ਼ਬਾਨ ਕਰ ਦੂ ਕੋਈ ਗੱਲ ਨਹੀਂ, ਆਣ ਕੇ ਆਪਦੀ ਵੇਖ ਵੀ ਸਕਦਾ, ਕੋਈ ਜ਼ਰੂਰੀ ਨਹੀਂ ਸਾਈ ਨਾਲ ਹੀ ਆਉਣਾ ਬੰਦੇ ਨੇ, ਕੋਈ ਗੱਲ ਵੀ ਨਹੀਂ ਆਪਾਂ ਨੂੰ।
ਵੇਖ। ਹਾਂਜੀ, ਤੇ ਸੇਵਕ ਵੀਰ ਬੋਲੋ ਨੰਬਰ ਆਪਣੇ ਸੰਪਰਕ।
ਨੰਬਰ ਆ ਸੰਧੂ ਸਾਹਿਬ ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਗੁਰਸੇਵਕ ਸਿੰਘ ਵੀਰ ਪਿੰਡ ਸ਼੍ਰੀ ਗੋਇੰਦਵਾਲ ਸਾਹਿਬ ਤੋਂ। ਅੱਜ ਇੱਕ ਤੁਹਾਨੂੰ ਜਿਹੜੀ ਦੋਸਤੋ ਇਹ ਬਹੁਤ ਵਧੀਆ ਚੰਗਾ ਪਸ਼ੂ ਤੁਹਾਨੂੰ ਦਿਖਾ ਦਿੱਤਾ। ਸੋ ਚੰਗੀ ਕੁਆਲਿਟੀ ਆ, ਨਰਕ ਪਰਖ ਆਪਣੀ ਕਰ ਲਿਓ, ਜੋ ਦਿਖਾਇਆ ਗਿਆ ਜੋ ਦੱਸਿਆ ਗਿਆ ਉਹ ਪੂਰੀ ਢੁਕਵੀਂ ਸਿੱਧ ਕਰ ਲਿਓ ਦੋਸਤੋ, ਉਸ ਤੋਂ ਬਾਅਦ ਸੌਦਾ ਕਰ ਲਿਓ।
ਅੱਜ ਤੋਂ ਵੀਹਾਂ ਦਿਨਾਂ ਨੂੰ, ਅੱਜ ਤੋਂ ਦਸਾਂ ਦਿਨਾਂ ਨੂੰ ਇੱਕ ਮੈਂ ਹੋਰ ਲੈ ਕੇ ਆਵਾਂਗੇ ਸੰਧੂ ਸਾਹਿਬ ਆਪਾਂ ਐਡ ਦੇ ਉੱਤੇ, ਤੁਸੀਂ ਵੇਖ ਹੀ ਲਈ।
ਆਹ ਅੱਛਾ ਜੀ, ਵੱਡੇ ਵੱਡੇ ਪਸ਼ੂ ਹੀ ਆਉਣੇ ਫਿਰ ਹੈ ਵੀ, ਕਿਉਂਕਿ ਡਿਮਾਂਡ ਵੀ ਹੈਗੀ ਆ, ਇਹ ਦੁਕਾਨਦਾਰੀ ਆ ਤੇ ਇਹਦੇ ਵਿੱਚ ਹਰ ਇੱਕ ਗਾਹਕ ਆਪੋ ਆਪਣੀ ਜਿਹੜੀ ਡਿਮਾਂਡ ਰੱਖ ਸਕਦਾ ਹੈ ਵੀ ਕਿਸੇ ਨੂੰ ਪੰਦਰਾਂ ਲੀਟਰ, ਕਿਸੇ ਨੂੰ ਅਠਾਰਾਂ ਲੀਟਰ ਵਾਲੀ ਚੀਜ਼ ਚਾਹੀਦੀ ਆ।
ਵੱਡੇ ਵੱਡੇ ਪਸ਼ੂ ਲੈਂਦੇ ਜੀ ਆਪਾਂ ਮਹੀਆਂ। ਹਾਂਜੀ ਹਾਂਜੀ ਹਾਂਜੀ।
ਤੇ
ਗਾਂ ਇਹ ਉਮੀਦ ਤੇ ਇਹ ਆ ਵੀ ਬਾਬਾ ਜੀ ਆਪਾਂ ਗਾਂ ਸੌ ਪਰਸੈਂਟ ਕੋਈ ਅਠਾਰਾਂ ਪਲੱਸ ਘਰੋਂ ਚਵਾ ਕੇ ਦੇਵਾਂਗੇ ਦੁੱਧ, ਉਮੀਦ ਇੰਨੀ।
ਠੀਕ ਆ ਜੀ, ਪੰਦਰਾਂ ਤਾਂ ਅੱਜ ਹੀ ਚਵਾ ਰਹੇ ਇਹਦੇ ਥੱਲੇ।
ਪੰਦਰਾਂ ਦੇ ਤਾਂ ਅੱਜ ਚਵਾ ਰਹੇ ਨਾ ਬਸ ਥੱਲੋਂ, ਜਿਹੜੀ ਅੱਜ ਤੋਂ ਦਸਾਂ ਦਿਨਾਂ ਨੂੰ ਇੱਕ ਵੀਡੀਓ ਪਾਵਾਂਗੇ ਦੂਜੀ ਮੈਂ ਦੀ ਆਪਾਂ, ਉਹਦਾ ਆਪਾਂ ਅਠਾਰਾਂ ਤੋਂ ਪਲੱਸ ਹੀ ਚਵਾਵਾਂਗੇ ਦੁੱਧ।
ਠੀਕ ਆ, ਬਿਲਕੁਲ। ਚਲੋ ਜੀ, ਚਲੋ ਮਾਲਕ ਅੱਗੇ ਜਿਹੜੀ ਅਰਦਾਸ ਕਰਦੇ ਆ ਤੇ ਜਲਦੀ ਜਲਦੀ ਕੋਈ ਆਪਾਂ ਉਵੇਂ ਦੀ ਚੀਜ਼ ਬਿਲਕੁਲ ਦਰਸ਼ਕਾਂ ਦੇ ਸਾਹਮਣੇ, ਭੈਣ ਭਰਾਵਾਂ ਦੇ ਸਾਹਮਣੇ ਰੱਖੀਏ।
ਹਾਂਜੀ। ਉਹ ਅਜੇ ਕੱਲ੍ਹ ਹੀ ਆਈ ਆ, ਆਪਾਂ ਅਜੇ ਕੋਈ ਵੀਡੀਓ ਨਹੀਂ ਪਾਉਣੀ ਉਹਦੇ ਵਿੱਚ। ਹਾਂਜੀ।
ਸੋ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਇਹ ਮੱਝ ਦਿਖਾਉਣੀ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।